ਅਖੀਰ ਤੇ ਜਾ ਕੇ ਨੌ ਸੌ ਛਿਆਲੀ ਪੇਜ ਤੇ ਆਖਰੀ ਸਵਾਲ ਪੁੱਛਦੇ ਨੇ, ਕਿਤ ਬਿਧੀ ਜਗ ਉਪਜੈ ਪੁਰਖਾ, ਕਿਤ ਬਿਧੀ ਦੁੱਖ ਬਿਨਸ ਜਾਈ। ਹੁਣ ਉਹਨਾਂ ਨੂੰ ਪਹਿਲਾਂ ਤੋਂ ਸਿਖਾਇਆ ਗਿਆ ਕਿ ਦੁੱਖ ਖਤਮ ਕਰ ਲਿਓ, ਸੰਸਾਰ ਛੱਡ ਕੇ ਜੰਗਲਾਂ 'ਚ ਗਏ। ਉਹ ਫਿਰ ਪੁੱਛ ਰਹੇ ਨੇ ਵੀ ਸੰਸਾਰ ਫਿਰ ਕਿਉਂ ਪੈਦਾ ਹੋਇਆ, ਇਹ ਦੁੱਖਾਂ ਦੁੱਖ ਕਿਵੇਂ ਜਾਣਗੇ ਇਹ ਫਿਰ, ਜੇ ਆਹ ਗੱਲਾਂ ਕਰਾਂਗੇ ਅਸੀਂ ਤੁਹਾਡੀਆਂ ਕਹੀਆਂ। ਉਹਨਾਂ ਨੇ ਫਿਰ ਉਹ ਗੱਲ ਦਾ ਇੱਕੋ ਗੱਲ 'ਚ ਜਵਾਬ ਦਿੱਤਾ, ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮੀ ਵਿਸਰੀਏ ਦੁੱਖ ਜਾਈ। ਕਹਿੰਦੇ ਹਉਮੈ ਕਰਕੇ, ਹਉਮੈ ਹੰਕਾਰ ਮੈਂ ਕਰਕੇ ਜੱਗ ਪੈਦਾ ਹੁੰਦਾ। ਜਿੰਨਾ ਚਿਰ ਹਉਮੈ ਹੈ ਜੱਗ ਰਹਿਣਾ, ਜਦੋਂ ਹਉਮੈ ਖਤਮ ਹੋ ਗਈ ਜੱਗ ਖਤਮ ਆ, ਉਹ ਆਪ ਹੀ ਇਕੱਲਾ, ਆਪੇ ਨਿਰੰਕਾਰ ਆ। ਹਉਮੈ ਕਰਕੇ ਅਸੀਂ ਵੱਖਰੇ ਹਾਂ ਤਾਂ ਇਹ ਜੱਗ ਆ। ਇਹ ਇੱਕ ਭੁਲੇਖਾ ਹੀ ਆ। ਹਉਮੈ ਵਿੱਚ ਹੀ ਜਗ ਉਪਜੈ ਪੁਰਖਾ, ਨਾਮੀ ਵਿਸਰੀਏ, ਨਾਮ ਨੂੰ ਭੁੱਲ ਕੇ ਦੁੱਖ ਮਿਲਦੇ ਨੇ। ਇਹ ਸੰਸਾਰਿਕ ਚੀਜ਼ਾਂ ਦਾ ਮਿਲਣਾ ਸੁੱਖ ਨਹੀਂ ਗੇ ਅਤੇ ਸੰਸਾਰਿਕ ਦੁੱਖ ਜਾਂ ਸਰੀਰਕ ਦੁੱਖ ਜਾਂ ਰਿਸ਼ਤੇਦਾਰੀਆਂ ਦੇ ਦੁੱਖ ਦੁੱਖ ਨਹੀਂ ਹੈਗੇ। ਜਦੋਂ ਸਾਨੂੰ ਅਸਲੀਅਤ ਨਹੀਂ ਪਤਾ ਹੁੰਦੀ ਫਿਰ ਇਹ ਦੁੱਖ ਦੁੱਖ ਲੱਗਦੇ ਆ। ਜਦੋਂ ਨਾਮ ਸੱਚ ਦਾ ਗਿਆਨ ਦਾ ਭੰਡਾਰ ਮਿਲ ਗਿਆ ਫਿਰ ਦੁੱਖ ਨਹੀਂ ਰਹਿਣੇ ਹੈਗੇ। ਸਾਰਾ ਇਹ ਗੱਲਾਂ ਨੂੰ ਸਮਝਾਉਂਦੇ ਐਂਡ 'ਤੇ ਕਹਿੰਦੇ ਨੇ, ਸ਼ਬਦੇ ਕਾ ਨਿਬੇੜਾ ਸੁਣ ਤੂੰ ਅਵਧੂ, ਬਿਨ ਨਾਵੇਂ ਜੋਗ ਨਾ ਹੋਈ। ਐਂਡ 'ਤੇ ਜਾ ਕੇ ਉਹਨਾਂ ਨੇ ਸੌ ਹੱਥ ਰੱਸਾ ਸਿਰੇ 'ਤੇ ਗੰਢ, ਜਿਵੇਂ ਕਹਿੰਦੇ ਹੁੰਦੇ ਨੇ, ਉਹ ਆਖਰੀ ਗੱਲ ਕਰਤੀ ਵੀ ਇਹ ਉਪਦੇਸ਼ ਦਾ ਨਿਬੇੜਾ ਹੀ ਸੁਣ ਲਾ, ਸਿਰੇ ਦੀ ਗੱਲ ਸੁਣ ਲਾ ਅਵਧੂ, ਬਿਨ ਨਾਵੇਂ ਜੋਗ ਨਾ ਹੋਈ। ਬਿਨਾਂ ਨਾਂ ਤੋਂ ਜੋਗ ਹੁੰਦਾ ਹੀ ਨੀਗਾ, ਬਿਨਾਂ ਸੱਚ ਦੇ ਗਿਆਨ ਤੋਂ ਜੋਗ ਹੋ ਹੀ ਨਹੀਂ ਸਕਦਾ। ਜਿਹੜਾ ਤੁਸੀਂ ਜੋਗ ਜੰਗਲਾਂ 'ਚ ਕਰਦੇ ਫਿਰਦੇ ਹੋ ਇਹ ਜੋਗ ਨਹੀਂ ਹੈਗਾ, ਇਹ ਤੁਹਾਡਾ ਭੁਲੇਖਾ। ਤੁਸੀਂ ਸਰੀਰ 'ਤੇ ਅਟਕੇ ਹੋਏ ਹੋ। ਤੁਸੀਂ ਇਹ ਗੱਲਾਂ ਨੂੰ ਵਿਚਾਰੋ, ਸਮਝੋ। ਜੋ ਸੱਚ ਪ੍ਰਾਪਤ ਕਰਨ ਦੇ ਤਰੀਕੇ ਨੇ ਤੁਸੀਂ ਸਰੀਰ 'ਤੇ ਲਾ ਲਏ। ਜੋ ਭੋਜਨ ਕਰਨਾ ਸੀਗਾ ਨੋਨ ਵੈਜ ਵੈਜੀਟੇਰੀਅਨ ਨੂੰ ਤੁਸੀਂ ਸਰੀਰ ਦਾ ਬਣਾ ਲਿਆ ਹੈਗਾ, ਕਰਨਾ ਸੀਗਾ ਮਨ ਦਾ ਭੋਜਨ। ਜੋ ਇਸ਼ਨਾਨ ਕਰਾਉਣਾ ਸੀਗਾ ਮਨ ਦਾ ਕਰਾਉਣਾ ਸੀਗਾ, ਉਹ ਤੁਸੀਂ ਸਰੀਰ ਨੂੰ ਕਰਾ ਲਿਆ। ਆਹ ਗੱਲ ਆ ਗਈ ਨਾ ਉੱਤੇ, ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਕਹਿੰਦੇ ਸੱਚ ਬਿਨਾਂ ਕੋਈ ਸੁੱਚਾ ਹੋ ਹੀ ਨਹੀਂ ਸਕਦਾ, ਚਾਹੇ ਸੁੱਚਾ ਗਲਾਸ 'ਚ, ਸੁੱਚੀ ਬਾਟੀ 'ਚ ਸੁੱਚਾ ਭੋਜਨ, ਜਿੰਨਾ ਮਰਜ਼ੀ ਸੁੱਚਾ ਖਾ ਲਓ, ਜੂਠਾ ਹੀ ਰਹਿਣਾ। ਦਹੀਂ 'ਚ ਜੀਵ ਨੇ, ਦੁੱਧ 'ਚ ਜੀਵ ਨੇ, ਸਾਰੇ ਕਿਤੇ ਤਾਂ ਜੀਵ ਨੇ। ਇਹ ਚੀਜ਼ਾਂ ਤਾਂ ਸੁੱਚੀਆਂ ਹੋ ਹੀ ਨਹੀਂ ਸਕਦੀਆਂ। ਕਹਿੰਦਾ ਜਿਹਦੇ ਅੰਦਰ ਸੱਚ ਆ ਉਹ ਆਪਣੇ ਆਪੇ ਸੱਚਾ, ਜਿਹਦਾ ਮਨ ਨਿਰਮਲ ਆ ਉਹ ਉਹਦਾ ਸਰੀਰ ਵੀ ਨਿਰਮਲ ਆ। ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਕੇ ਨਿਰਮਲ ਨਹੀਂ ਹੋ ਸਕਦੇ। ਨਾਨਕ ਅਕਥ ਕਹਾਣੀ, ਉਹਦੀ ਕਹਾਣੀ ਅਕੱਥ ਆ, ਉਹਨੂੰ ਕਿਸੇ ਕਹਾਣੀ 'ਚ ਸਾਖੀਆਂ 'ਚ ਨਹੀਂ ਦੱਸਿਆ ਜਾ ਸਕਦਾ। ਨਾਮ ਤੋਂ ਹੀ ਇਹ ਸਾਰੀਆਂ ਸਾਰਾ ਕੁਛ ਪ੍ਰਗਟ ਹੋਣਾ ਅਤੇ ਨਾਮ ਤੋਂ ਹੀ ਇਹ ਸਾਰੀ ਸੋਝੀ ਪ੍ਰਾਪਤ ਹੋਣੀ ਆ। ਸੱਚ ਦੇ ਗਿਆਨ ਦੇ ਭੰਡਾਰ ਤੋਂ ਹੀ ਇਹ ਸਭ ਕੁਛ ਪ੍ਰਾਪਤ ਹੋਣਾ।
ਇਹੀ ਨਿਬੇੜਾ ਕਰਤਾ ਉਹਨਾਂ ਨੇ, ਇੱਥੇ ਆ ਕੇ ਸਮਾਪਤੀ ਕਰਤੀ ਸਿੱਧ ਗੋਸ਼ਟੀ ਦੀ। ਸ਼ਬਦੇ ਕਾ ਨਿਬੇੜਾ ਇਹ ਆ ਵੀ ਨਾਮ ਬਿਨਾਂ ਜੋਗ ਨਹੀਂ ਹੁੰਦਾ ਹੈਗਾ। ਜਿਹੜਾ ਤੁਸੀਂ ਜੋਗੀ ਕਰ ਰਹੇ ਨੇ, ਉਹ ਸਭ ਝੂਠ ਫਰਾਡ ਦਾ ਧਰਮ ਆ। ਉਹ ਸਮਝ ਨਹੀਂ ਰਹੇ, ਉਹਨਾਂ ਨੂੰ ਸਮਝਾਇਆ ਜਾ ਚੁੱਕਿਆ ਤਾਂ ਵੀ ਉਹ ਸਮਝ ਨਹੀਂ ਰਹੇ। ਵਾਰ-ਵਾਰ ਇੱਕੋ ਗੱਲ, ਇੱਕੋ ਸਵਾਲ ਕਰੀ ਜਾਂਦੇ ਨੇ। ਅੱਜ ਵੀ ਜੋ ਜੋਗੀ ਕਰ ਰਹੇ ਨੇ, ਸਭ ਝੂਠ ਧਰਮ ਆ, ਕੂੜ ਧਰਮ ਆ। ਫੋਕਟ ਧਰਮ ਕਿਛੂ ਫਲ ਨਾਹਿਨ, ਉਸ ਗੱਲ 'ਚ ਕੋਈ ਫਲ ਨਹੀਂ ਮਿਲਦਾ, ਗਿਆਨ ਫਲ, ਉਹ ਫੋਕਾ ਧਰਮ ਆ।